ਮੁਕਾਬਲਾ ਕਿਹਦੇ ਕਿਹਦੇ ਨਾਲ ਹੈ? ਇੱਕ ਪਾਸੇ Channi ਜੀ ਖੜੇ ਨੇ, ਇੱਕ ਪਾਸੇ ਰਿੰਕੂ ਖੜੇ ਨੇ, ਟੀਨੂ ਸਾਹਿਬ ਵੀ ਖੜੇ ਨੇ। ਕਿਹਦੇ ਕਿਹਦੇ ਨਾਲ ਮੁਕਾਬਲਾ ਹੈ?
ਭਗਵੰਤ ਮਾਨ ਜਿੱਤੇ, ਕਾਂਗਰਸ ਜਿੱਤ ਜੇ, ਅਕਾਲੀ ਦਲ ਜਿੱਤ ਜਾਣ, ਬਹੁਜਨ ਸਮਾਜ ਪਾਰਟੀ ਜਿੱਤ ਜੇ, ਹੋਰ ਜਥੇਬੰਦੀ ਜਿਹੜੀ ਆਜ਼ਾਦ ਉਹ ਜਿੱਤ ਜਾਣ, ਪਰ ਇਹਨਾਂ ਨੂੰ ਵੋਟ ਪਾਉਣ ਲੱਗੇ ਕੁਛ ਮਾੜਾ ਸੋਚੋ ਵੀ ਮਹਿੰਗਾਈ ਕਿੱਥੋਂ ਦੀ ਕਿੱਥੇ ਚਲ ਗਈ। ਗੱਲਾਂ ਜੋਗੇ ਹੈ ਬਸ, ਹੋਰ ਕੁਛ ਨਹੀਂ ਕਰ ਸਕਦੇ। ਪਰ ਆਪਾਂ ਇਹਨਾਂ ਨੂੰ ਗੱਲ ਦਾ ਜਵਾਬ ਜ਼ਰੂਰ ਦੇਵਾਂਗੇ ਜੇ ਸਾਨੂੰ ਮੌਕਾ ਮਿਲੇਗਾ। ਤੇ ਜੇ ਜਨਤਾ ਸਾਨੂੰ ਮੌਕਾ ਦੇਗੀ, ਅਸੀਂ ਦੂਜੇ ਦਿਨ ਹੀ ਜਨਤਾ ਦਾ ਮੁੱਲ ਮੋੜਾਂਗੇ।
ਮੁੱਲ ਮੋੜਨ ਦੀ ਗੱਲ ਕਰਦੇ ਹੋ, ਮੁੱਲ ਕਿਸ ਤਰੀਕੇ ਨਾਲ ਮੋੜਿਆ ਜਾਵੇਗਾ? ਕਿਹੜੇ ਮੁੱਦੇ ਨੇ ਲੋਕਾਂ ਦੇ ਜਿਹੜੇ ਤੁਸੀਂ ਹੱਲ ਕਰਵਾਉਣ ਲਈ ਜਾਓਗੇ?
ਜੇ ਮੈਂ 4 ਘੰਟੇ ਪ੍ਰਧਾਨ ਮੰਤਰੀ ਬਣ ਗਿਆ ਤੇ ਮੈਂ ਇੰਡੀਆ ਅਮੀਰ ਕਰ ਸਕਦਾ, ਤੇ ਇਹ ਤੇ ਮੁੱਦਾ ਹੀ ਬਹੁਤ ਛੋਟਾ ਜਿਹਾ। ਜਿਹੜੀ ਸਰਕਾਰ ਹੁਣ ਦੀ ਸਰਕਾਰ ਹੈ, ਬੀਜੇਪੀ ਸਰਕਾਰ, ਉਹ ਹੁਣ ਦਾ ਰੂਲ ਇਹ ਖਤਮ ਕਰ ਰਹੀ ਹੈ ਵੀ ਜੇ ਤੁਹਾਨੂੰ ਨੌਕਰੀ ਮਿਲੀ, ਗਾਂਹ ਤੁਹਾਡੇ ਬੱਚਿਆਂ ਨੂੰ ਨੌਕਰੀ ਨਹੀਂ ਮਿਲੇਗੀ। ਇਹ ਲੋਕ ਸਰਕਾਰ ਉਹ ਸਰਕਾਰ ਹੈ, ਸਾਨੂੰ ਗੁਲਾਮ ਬਣਾਉਣ ਵਾਸਤੇ ਆਈ ਹੈ, ਸਾਡੇ ਜ਼ਮੀਰਾਂ ਨੂੰ ਦੱਬਣ ਵਾਸਤੇ ਆਈ ਹੈ। ਅਸੀਂ ਆਪਣੇ ਜ਼ਮੀਰਾਂ ਨੂੰ ਦੱਬਣ ਨਹੀਂ ਦੇਵਾਂਗੇ। ਇਹ ਠੀਕ ਹੈ, ਨਰਿੰਦਰ ਮੋਦੀ ਸਾਹਿਬ ਮੈਨੂੰ ਵੀ ਗ੍ਰਿਫਤਾਰ ਕਰਾ ਸਕਦੇ ਆ ਔਰ ਭਗਵੰਤ ਮਾਨ ਨੂੰ। ਹੁਣ ਕਹਿੰਦੇ ਭਗਵੰਤ ਮਾਨ ਦੀ ਵਾਰੀ ਹੈ, ਪੰਜਾਬ ਦੇ ਸੀਐਮ ਦੀ ਵਾਰੀ ਹੈ, ਗ੍ਰਿਫਤਾਰ ਹੋਣ ਦੀ ਵਾਰੀ ਹੈ। ਤੇ ਮੈਂ ਭਗਵੰਤ ਮਾਨ ਨੂੰ ਇਹ ਕਹਿਣਾ ਚਾਹੁੰਦਾ, ਤੇਰੇ ਕੋਲ ਇੰਨੇ ਟੂਲ ਟੈਕਸ ਆ, ਸਾਰੇ ਟੂਲ ਟੈਕਸਾਂ ਤੋਂ ਪੈਸਾ ਚੱਕ ਕੇ ਹਜ਼ਾਰ ਹਜ਼ਾਰ ਰੁਪਏ ਲੇਡੀਜ਼ ਨੂੰ ਦੇ ਦੇ, ਅਗਲੀ ਵਾਰ ਤੇਰੇ ਐਮਪੀ ਫਿਰ ਪੱਕੇ ਹੋ ਜਾਣਗੇ। ਕਿਉਂਕਿ ਸਾਡੇ ਦੇਖੋ, ਕਰੋਨਾ ਨੇ ਸਾਨੂੰ ਮਾਰ ਲਿਆ, ਨੋਟਬੰਦੀ ਨੇ ਸਾਨੂੰ ਮਾਰ ਲਿਆ, ਜੀਐਸਟੀ ਨੇ ਸਾਨੂੰ ਮਾਰ ਲਿਆ। ਸਾਡੇ ਪੰਜਾਬ ਵਿੱਚ ਇੰਨੀਆਂ ਮੁਸੀਬਤਾਂ, ਇੰਨੀਆਂ ਕਠਿਨਾਈਆਂ ਆਈਆਂ, ਜੇ ਐਨਆਰਆਈ ਵੀਰ ਨਾ ਹੁੰਦੇ ਤੇ ਅੱਜ ਸਾਡਾ ਪੰਜਾਬ ਖਤਮ ਹੋਇਆ ਹੋਣਾ ਸੀਗਾ। ਕਿ ਦੇਖੋ, ਜਿਹੜੀ ਆਹ ਸਰਕਾਰ ਹੈ ਨਾ, ਇਹ ਗੋਰਿਆਂ ਤੋਂ ਵੀ ਜ਼ਿਆਦਾ ਜ਼ੁਲਮ ਸਰਕਾਰ ਹੈ। ਔਰ ਜਿਹੜਾ ਅੱਤਿਆਚਾਰ ਗਰੀਬਾਂ ਨਾਲ, ਅੱਜ ਡਰਾਈਵਰਾਂ ਨਾਲ, ਕਿਸਾਨਾਂ ਨਾਲ ਹੋਣ ਡਿਆ ਨਾ, ਇਹ ਜਲਿਆਂ ਵਾਲੇ ਬਾਗ ਤੋਂ ਵੀ ਵੱਧ ਕੇ ਧੱਕਾਸ਼ਾਹੀ ਹੋਈ ਆ।
7 News India ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਮਨਪ੍ਰੀਤ। ਲੋਕ ਸਭਾ ਚੋਣਾਂ ਨੂੰ ਕੁਝ ਹੀ ਦਿਨ ਰਹਿ ਚੁੱਕੇ ਨੇ। ਚੋਣ ਪ੍ਰਚਾਰ ਉਮੀਦਵਾਰਾਂ ਦੇ ਵੱਲੋਂ ਜੋਰਾਂ ਸ਼ੋਰਾਂ ਦੇ ਉੱਤੇ ਜਾਰੀ ਹੈ। ਜਿੱਥੇ ਬਾਕੀ ਉਮੀਦਵਾਰ ਚੋਣ ਪ੍ਰਚਾਰ ਕਰ ਰਹੇ ਨੇ ਤੇ ਇੱਕ ਜਿਹੜੇ ਉਮੀਦਵਾਰ ਨੇ, ਉਹਨਾਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਉਹ ਘਰ ਦੇ ਬਾਹਰ ਬੈਠੇ ਹੋਏ ਨੇ ਸ਼ਕਤੀਮਾਨ ਦੀ ਵਰਦੀ ਪਾ ਕੇ। ਸਵਾਲ ਲੈ ਲੈਣੇ। ਨੀਟੂ ਜੀ, ਚੋਣ ਪ੍ਰਚਾਰ ਦੇ ਵਿੱਚ ਉਮੀਦਵਾਰ ਬਿਜ਼ੀ ਨੇ, ਤੁਸੀਂ ਘਰ ਦੇ ਬਾਹਰ ਥੜੀ ਤੇ ਬੈਠੇ ਹੋਏ, ਕਾਰਨ ਕੀ ਹੈ?
ਇਹ ਦੇਖੋ ਜੀ, ਸਭ ਤੋਂ ਪਹਿਲਾਂ ਵੀ ਰੱਬ ਦਾ ਨਾਮ ਲਵਾਂਗੇ, ਬਾਕੀਆਂ ਦਾ ਬਾਅਦ ਤੇ, ਕਿਉਂਕਿ ਬਹੁਤ ਜ਼ਰੂਰੀ, ਰੱਬ ਦਾ ਨਾਮ ਇੱਕ ਐਸੀ ਚੀਜ਼ ਆ ਕਿ ਬੰਦੇ ਨੂੰ ਸਹੀ ਦਿਸ਼ਾ ਔਰ ਸਹੀ ਰਾਹ ਦਿਖਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਦੇ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲੋ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਬਾਪੂ ਮਹਾਰਾਜ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ ਜੀ, ਸਭ ਤੋਂ ਪਹਿਲੇ ਜਿਹੜੀ ਸਾਡੀ ਲੜਾਈ ਹੈ, ਇਹ ਲੜਾਈ ਹੈ ਮਹਿੰਗਾਈ ਦੀ, ਇਹ ਲੜਾਈ ਹੈ ਲੋਕਾਂ ਵਾਸਤੇ ਕਿ ਲੋਕਾਂ ਨੂੰ ਕਾਰੋਬਾਰ ਨਹੀਂ ਮਿਲ ਰਿਹਾ, ਲੋਕੀ ਐਜੂਕੇਸ਼ਨ ਤੋਂ ਫਰੀ ਐਜੂਕੇਸ਼ਨ ਨਹੀਂ ਮਿਲ ਰਹੀ, ਮੈਡੀਕਲ ਨਹੀਂ ਮਿਲ ਰਿਹਾ। ਤੇ ਜੇ ਗੱਲ ਕਰੀਏ ਹਰ ਦੌਰ ਦੇ ਵਿੱਚ ਦੇਖਿਆ ਜਾਏ ਕਿਸੇ ਇਨਸਾਨ ਨੂੰ ਨੌਕਰੀ ਨਹੀਂ ਮਿਲ ਰਹੀ। ਜੇ ਨੌਕਰੀ ਮਿਲਦੀ ਹੈ ਤੇ ਸਰਕਾਰੀ ਬੰਦੇ ਦੀ ਪੈਨਸ਼ਨ ਬੰਦ ਕਰਾਈ ਜਾ ਰਹੀ। ਕਿਉਂ ਕਰਾਈ ਜਾ ਰਹੀ ਹੈ ਕਿ ਜਦ ਵੀ ਕੋਈ ਮੰਤਰੀ ਸੰਤਰੀ ਹੁੰਦਾ ਉਹਦੀ ਪੈਨਸ਼ਨ ਇਹ ਲਾਗੂ ਕਰ ਦਿੰਦੇ ਆ, ਤੇ ਇਹ ਉਹਦੀ ਕਿਉਂ ਲਾਗੂ ਕਰਦੇ ਆ? ਮੈਂ ਇਹ ਪੁੱਛਣਾ ਚਾਹੁੰਦਾ ਸਰਕਾਰਾਂ ਨੂੰ। ਸਰਕਾਰਾਂ ਨੂੰ ਇੱਕ ਬਹੁਤ ਵੱਡਾ ਜਵਾਬ ਹੈ ਜੀ।
ਹੁਣ ਚੋਣ ਪ੍ਰਚਾਰ ਕਰਨ ਨਹੀਂ ਜਾਣਾ ਤੁਸੀਂ, ਇੱਥੇ ਘਰ ਹੀ ਬੈਠੇ ਰਹਿਣਾ?
ਨਹੀਂ ਜੀ, ਜ਼ਰੂਰ ਜਾਵਾਂਗੇ ਚੋਣ ਪ੍ਰਚਾਰ। ਹੁਣ ਇਸ ਤੋਂ ਬਾਅਦ ਸਾਡਾ ਚੋਣ ਪ੍ਰਚਾਰ ਹੀ ਹੈ। ਤੇ ਇਸ ਟਾਈਮ ਆਪਾਂ ਸ਼ਕਤੀਮਾਨ ਦੀ ਡਰੈਸ ਪਾ ਕੇ ਮੈਂ ਤੇ ਮੇਰੀ ਵਾਈਫ ਦੋਨੇ ਇੱਥੋਂ ਲੈ ਕੇ ਅੰਮ੍ਰਿਤਸਰ ਤੱਕ ਆਪਾਂ ਆਪਣੀ ਬਾਈਕ ਤੇ ਮੋਟਰਸਾਈਕਲ ਤੇ ਜਾਵਾਂਗੇ ਤੇ ਪ੍ਰਚਾਰ ਕਰਾਂਗੇ। ਅੰਮ੍ਰਿਤਸਰ ਵੀ ਚੱਲੇਗਾ, ਪ੍ਰਚਾਰ ਕਰਨਗੇ ਤੇ ਆਪਾਂ ਇੱਥੇ ਵੀ ਕਰਾਂਗੇ ਜੀ।
ਕੀ ਲੱਗਦਾ ਜਲੰਧਰ ਤੋਂ ਇਸ ਵਾਰ ਕਿੰਨੀਆਂ ਕੁ ਵੋਟਾਂ ਤੁਹਾਨੂੰ ਪੈ ਜਾਣਗੀਆਂ?
ਸਰ ਆਓ ਜੀ।
ਕਿੰਨੀਆਂ ਕੁ ਵੋਟਾਂ ਲੱਗਦਾ ਨੀਟੂ ਜੀ ਪੈ ਜਾਣਗੀਆਂ?
ਦੇਖੋ ਜੀ, ਵੋਟਾਂ ਕਾਫੀ ਪੈ ਗਈਆਂ ਤੇ ਸਵੇਰੇ ਵੀ ਮੀਡੀਆ ਵਾਲੇ ਆਏ ਸੀ, ਉਹ ਕਹਿੰਦੇ ਵੀ ਗਨਮੈਨ ਸਾਹਿਬ ਤੇ ਮਤਲਬ ਸਾਡੇ ਨਾਲ ਹੀ ਰਹਿੰਦੇ ਆ, ਇਹ ਉੱਪਰ ਰਹਿੰਦੇ ਤਾਂ ਆਪਾਂ ਥੱਲੇ ਹੋਈਦਾ, ਠੀਕ ਹੈ ਜੀ। ਤੇ ਉਹ ਸਵੇਰੇ ਆਪਾਂ ਮੀਡੀਆ ਨੂੰ ਸਾਰਿਆਂ ਨੂੰ ਜਵਾਬ ਦਿੱਤਾ ਸੀਗਾ ਵੀ ਸਾਡੇ ਨਾਲ ਹੀ ਆ, ਸਾਡੀ ਹਿਫਾਜ਼ਤ ਵਾਸਤੇ ਆ, ਤੇ ਆਪਾਂ ਇਹ ਸਾਡੇ ਭਰਾ ਵਾ ਜੀ। ਤੇ ਔਰ ਸਾਡੇ ਨਾਲ ਗੁਰਪ੍ਰੀਤ ਸਾਡੇ ਸਾਹਿਬ ਆਏ ਆ, ਵੱਡੇ ਸਾਹਿਬ, ਉਹ ਐਡਵੋਕੇਟ, ਔਰ ਇਹ ਵੀ ਇਲੈਕਸ਼ਨ 'ਚ ਖੜ੍ਹੇ ਆ ਅੰਮ੍ਰਿਤਸਰ ਤੋਂ। ਇਹਨਾਂ ਦਾ ਚੋਣ ਨਿਸ਼ਾਨ ਹਾਕੀ ਤੇ ਗੇਂਦ ਹੈ ਜੀ।
ਅੱਛਾ, ਤੁਹਾਨੂੰ ਚੋਣ ਨਿਸ਼ਾਨ ਮਿਲਿਆ ਪੈਟਰੋਲ ਪੰਪ, ਖੁਸ਼ ਹੋ ਹੁਣ?
ਹਾਂਜੀ। ਦੇਖੋ ਜੀ, ਪੈਟਰੋਲ ਪੰਪ ਤਾਂ ਹੀ ਆ ਜੀ ਕਿ ਜੇ ਲੋਕ ਸਾਨੂੰ ਇੱਕ ਵਾਰੀ ਮੌਕਾ ਦੇਣ, ਤੇ ਜੇ ਮੌਕਾ ਨਹੀਂ ਦੇਣਗੇ ਤਾਂ ਫਿਰ ਅਸੀਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਮਹਿੰਗਾਈ ਨੇ ਲੱਕ ਤੋੜਤਾ ਵਾ। ਹਰ ਜਗ੍ਹਾ ਤੇ ਬਸ ਇੱਕੋ ਚੀਜ਼ ਚੱਲ ਰਹੀ ਆ ਵੀ ਜਿਹੜੇ ਕਿ ਤਗੜੇ ਬੰਦੇ ਆ ਉਹ ਸਾਰੇ ਇੱਕ ਸਰਕਾਰ, ਇੱਕੋ ਸਰਕਾਰ ਚੁਣੀ ਜਾ ਰਹੇ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ। ਉਹ ਬੀਜੇਪੀ ਸਰਕਾਰ ਕਹਿੰਦੀ ਹੈ ਵੀ ਅਸੀਂ ਸੰਵਿਧਾਨ ਨੂੰ ਖਤਮ ਕਰਾਂਗੇ, ਅਸੀਂ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਹੈ ਅਸੀਂ ਉਹਨੂੰ ਨਹੀਂ ਮੰਨਦੇ, ਤੇ ਜੇ ਉਹਨਾਂ ਨੂੰ ਨਹੀਂ ਮੰਨਦੇ ਤਾਂ ਅਸੀਂ ਕਿਸੇ ਨੂੰ ਨਹੀਂ ਮੰਨਦੇ। ਜੋ ਉਹਨਾਂ ਦੇ ਮੰਤਰੀ ਕਹਿ ਰਹੇ ਆ, ਉਹਨਾਂ ਦੇ ਮੰਤਰੀ ਇਹ ਨਹੀਂ ਗੱਲ ਕਹਿ ਰਿਹਾ ਕੋਈ ਵੀ ਅਸੀਂ ਨਹੀਂ ਮੰਨਦੇ, ਤੇ ਅਸੀਂ ਉਹਨਾਂ ਨੂੰ ਵਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ, ਮਹਾਸ਼ਾ ਸਮਾਜ ਔਰ ਕਬੀਰਪੰਥੀ ਸਮਾਜ ਇਹ ਗੱਲ ਡਟ ਕੇ ਮੁਕਾਬਲਾ ਕਰੇਗਾ। ਪੂਰਾ ਹਿੰਦੁਸਤਾਨ, ਮੈਂ ਨਹੀਂ, ਭਗਵੰਤ ਮਾਨ ਜਿੱਤੇ, ਆਮ ਆਦਮੀ ਭਗਵੰਤ ਮਾਨ ਜਿੱਤੇ, ਕਾਂਗਰਸ ਜਿੱਤੇ, ਅਕਾਲੀ ਦਲ ਜਿੱਤਣ, ਬਹੁਜਨ ਸਮਾਜ ਪਾਰਟੀ ਜਿੱਤੇ, ਹੋਰ ਜਥੇਬੰਦੀ ਜਿਹੜੀ ਆਜ਼ਾਦ ਉਹ ਜਿੱਤ ਜਾਣ, ਪਰ ਇਹਨਾਂ ਨੂੰ ਵੋਟ ਪਾਉਣ ਲੱਗੇ ਕੁਛ ਮਾੜਾ ਸੋਚੋ ਵੀ ਮਹਿੰਗਾਈ ਕਿੱਥੋਂ ਦੀ ਕਿੱਥੇ ਚਲ ਗਈ ਹੈ।
ਨੀਟੂ ਜੀ, ਜਲੰਧਰ ਦੀ ਗੱਲ ਕਰੀਏ, ਜਲੰਧਰ ਦੀ ਸੀਟ ਤੋਂ ਤੁਸੀਂ ਖੜੇ ਹੋ, ਮੁਕਾਬਲਾ ਕਿਹਦੇ ਕਿਹਦੇ ਨਾਲ ਹੈ? ਇੱਕ ਪਾਸੇ Channi ਜੀ ਖੜੇ ਨੇ, ਇੱਕ ਪਾਸੇ ਰਿੰਕੂ ਖੜੇ ਨੇ, ਟੀਨੂ ਸਾਹਿਬ ਵੀ ਖੜੇ ਨੇ, ਕਿਹਦੇ ਕਿਹਦੇ ਨਾਲ ਮੁਕਾਬਲਾ ਹੈ?
ਜੇ ਗੱਲ ਕਰੋ ਤੇ ਮੁਕਾਬਲੇ ਵਾਲੀ ਗੱਲ ਕਰੋ ਤੇ ਕੋਈ ਇਹਨਾਂ ਚੋਂ ਪੰਜਾਬ ਦੇ ਵਿੱਚ ਕੋਈ ਮੈਨੂੰ ਇੱਕ ਐਮਪੀ ਦਿਖਾ ਦਿਓ ਜਿਹਨੇ 5 ਕਰੋੜ ਰੁਪਈਆ ਸਾਲ ਦਾ ਮਿਲਿਆ, 5 ਸਾਲਾਂ ਦਾ 25 ਕਰੋੜ ਰੁਪਈਆ ਮਿਲਿਆ। ਕੋਈ ਇੱਕ ਬੰਦਾ ਦਿਖਾ ਦਿਓ ਜਿਹਨੇ ਆਪਣੇ ਇਲਾਕੇ 'ਚ 5 ਕਰੋੜ ਰੁਪਈਆ ਵੀ ਖਰਚਿਆ। ਇੱਕ ਐਮਪੀ ਦਿਖਾ ਦਿਓ ਪੰਜਾਬ ਦੇ ਵਿੱਚ। ਇੱਕ ਪੰਜਾਬ ਦੇ ਵਿੱਚ ਸਾਨੂੰ ਐਮਪੀ ਨਹੀਂ ਲੱਭ ਰਿਹਾ ਕਿ ਜਿਸ ਬੰਦੇ ਨੇ 5 ਕਰੋੜ ਰੁਪਈਆ ਇਸ ਇਲਾਕੇ ਵਾਸੀਆਂ 'ਤੇ ਖਰਚਾ ਕੀਤਾ। ਗੱਲਾਂ ਤੇ ਵੱਡੀਆਂ ਵੱਡੀਆਂ ਕਰਦੇ ਆ, ਗੱਲਾਂ ਜੋਗੇ ਹੈ ਬਸ, ਹੋਰ ਕੁਛ ਨਹੀਂ ਕਰ ਸਕਦੇ। ਪਰ ਆਪਾਂ ਇਹਨਾਂ ਨੂੰ ਗੱਲ ਦਾ ਜਵਾਬ ਜ਼ਰੂਰ ਦੇਵਾਂਗੇ ਜੇ ਸਾਨੂੰ ਮੌਕਾ ਮਿਲੇਗਾ, ਤੇ ਜੇ ਜਨਤਾ ਸਾਨੂੰ ਮੌਕਾ ਦੇਗੀ ਅਸੀਂ ਦੂਜੇ ਦਿਨ ਹੀ ਜਨਤਾ ਦਾ ਮੁੱਲ ਮੋੜਾਂਗੇ। ਅਸੀਂ ਕਸਮ ਖਾਂਦੇ ਹਾਂ ਔਰ ਕਰਕੇ ਦਿਖਾਵਾਂਗੇ ਜੀ।
ਮੁੱਲ ਮੋੜਨ ਦੀ ਗੱਲ ਕਰਦੇ ਹੋ, ਮੁੱਲ ਕਿਸ ਤਰੀਕੇ ਨਾਲ ਮੋੜਿਆ ਜਾਵੇਗਾ? ਕਿਹੜੇ ਮੁੱਦੇ ਨੇ ਲੋਕਾਂ ਦੇ ਜਿਹੜੇ ਤੁਸੀਂ ਹੱਲ ਕਰਵਾਉਣ ਲਈ ਜਾਓਗੇ?
ਜੇ ਮੈਂ ਕਹਿੰਦਾ ਮੈਂ 4 ਘੰਟੇ ਤੇ ਪ੍ਰਧਾਨ ਮੰਤਰੀ ਬਣ ਕੇ, ਜੇ ਮੈਂ 4 ਘੰਟੇ ਪ੍ਰਧਾਨ ਮੰਤਰੀ ਬਣ ਗਿਆ ਤੇ ਮੈਂ ਇੰਡੀਆ ਅਮੀਰ ਕਰ ਸਕਦਾ, ਤੇ ਇਹ ਤੇ ਮੁੱਦਾ ਹੀ ਬਹੁਤ ਛੋਟਾ ਜਿਹਾ। ਇਹ ਮੁੱਦੇ ਤੇ ਨਾਰਮਲ ਜਿਹੇ ਮੁੱਦੇ ਹੈ। ਮੇਰੇ ਵਾਸਤੇ ਕੋਈ ਮਹਿੰਗਾਈ ਦਾ, ਕੋਈ ਐਜੂਕੇਸ਼ਨ ਦਾ, ਔਰ ਜੇ ਸਰਕਾਰੀ ਬੰਦੇ ਆ ਮੁਲਾਜ਼ਮ, ਉਹਨਾਂ ਦੀ ਫੀਸ ਦਾ, ਔਰ ਹੋਰ ਵੀ ਕਈ ਮੁੱਦੇ, ਨੌਕਰੀਆਂ ਨਹੀਂ ਮਿਲ ਰਹੀਆਂ ਬੰਦਿਆਂ ਨੂੰ, ਸਰਕਾਰੀ ਪਰਮਿਟ, ਇਹ ਸਰਕਾਰ ਨੇ ਕਿੱਥੇ ਰੂਲ ਖਤਮ ਕਰ ਦਿੱਤੇ ਵੀ ਜਿਹੜੇ ਜਦੋਂ ਬੰਦਾ ਕੋਈ ਨੌਕਰੀ ਪੇਸ਼ੇ ਵਾਲਾ ਬੰਦਾ ਸੀ, ਆਪਣਾ ਬੱਚੇ ਲਵਾ ਜਾਂਦਾ ਸੀਗਾ। ਸਰਕਾਰ ਇਹ ਰੂਲ ਖਤਮ ਕਰ ਰਹੀ ਹੈ। ਜਿਹੜੀ ਸਰਕਾਰ ਹੁਣ ਦੀ ਸਰਕਾਰ ਹੈ, ਬੀਜੇਪੀ ਸਰਕਾਰ, ਉਹ ਹੁਣ ਦਾ ਰੂਲ ਇਹ ਖਤਮ ਕਰ ਰਹੀ ਹੈ ਵੀ ਜੇ ਤੁਹਾਨੂੰ ਨੌਕਰੀ ਮਿਲੀ, ਗਾਂਹ ਤੁਹਾਡੇ ਬੱਚਿਆਂ ਨੂੰ ਨੌਕਰੀ ਨਹੀਂ ਮਿਲੇਗੀ। ਕਿਉਂ ਨਹੀਂ ਮਿਲੇਗੀ? ਜੇ ਕਾਰਪੋਰੇਸ਼ਨ ਦੇ ਵਿੱਚ ਇੱਦਾਂ ਹੋਊਗਾ ਤੇ ਹਰ ਜਗ੍ਹਾ ਤੇ ਹਨੇਰ ਛਾਊਗਾ। ਇਹ ਲੋਕ ਸਰਕਾਰ, ਉਹ ਸਰਕਾਰ ਹੈ, ਸਾਨੂੰ ਗੁਲਾਮ ਬਣਾਉਣ ਵਾਸਤੇ ਆਈ ਹੈ, ਸਾਡੇ ਜ਼ਮੀਰਾਂ ਨੂੰ ਦੱਬਣ ਵਾਸਤੇ ਆਈ ਹੈ। ਅਸੀਂ ਆਪਣੇ ਜ਼ਮੀਰਾਂ ਨੂੰ ਦੱਬਣ ਨਹੀਂ ਦੇਵਾਂਗੇ। ਜਿਹੜਾ ਵੀ ਕੋਈ ਕਰਪਟ ਅਫਸਰ ਹੈਗਾ, ਉਹਨੂੰ ਮੀਡੀਆ ਸਾਹਮਣੇ, ਜਨਤਾ ਸਾਹਮਣੇ ਪੇਸ਼ ਕਰਾਂਗੇ। ਇਹ ਠੀਕ ਹੈ, ਨਰਿੰਦਰ ਮੋਦੀ ਸਾਹਿਬ ਮੈਨੂੰ ਵੀ ਗ੍ਰਿਫਤਾਰ ਕਰਾ ਸਕਦੇ ਆ ਔਰ ਭਗਵੰਤ ਮਾਨ ਨੂੰ। ਹੁਣ ਕਹਿੰਦੇ ਭਗਵੰਤ ਮਾਨ ਦੀ ਵਾਰੀ ਹੈ, ਪੰਜਾਬ ਦੇ ਸੀਐਮ ਦੀ ਵਾਰੀ ਹੈ, ਗ੍ਰਿਫਤਾਰ ਹੋਣ ਦੀ ਵਾਰੀ ਹੈ। ਤੇ ਮੈਂ ਭਗਵੰਤ ਮਾਨ ਨੂੰ ਇਹ ਕਹਿਣਾ ਚਾਹੁੰਦਾ, ਤੇਰੇ ਕੋਲ ਇੰਨੇ ਟੂਲ ਟੈਕਸ ਆ, ਸਾਰੇ ਟੂਲ ਟੈਕਸਾਂ ਤੋਂ ਪੈਸਾ ਚੱਕ ਕੇ ਹਜ਼ਾਰ ਹਜ਼ਾਰ ਰੁਪਏ ਲੇਡੀਜ਼ ਨੂੰ ਦੇ ਦੇ। ਅਗਲੀ ਵਾਰ ਤੇਰੇ ਐਮਪੀ ਫਿਰ ਪੱਕੇ ਹੋ ਜਾਣਗੇ, ਐਮਐਲਏ ਪੱਕੇ ਹੋ ਜਾਣਗੇ, ਕੌਂਸਲਰ ਪੱਕੇ ਹੋ ਜਾਣਗੇ। ਇੰਨੇ ਟੂਲ ਟੈਕਸ ਆ ਪੰਜਾਬ ਦੇ ਵਿੱਚ, ਇੰਨਾ ਪੈਸਾ ਇਕੱਠਾ ਹੁੰਦਾ, ਆਪਾਂ ਕਿੱਥੇ ਲੈ ਕੇ ਜਾਣਾ ਵਾ? ਇਹ ਗਰੀਬ ਬੰਦੇ ਨੂੰ ਹਜ਼ਾਰ ਹਜ਼ਾਰ ਰੁਪਏ ਜਿਹੜਾ ਤੂੰ ਵਾਅਦਾ ਕੀਤਾ ਸੀਗਾ, ਉਹ ਸਵੇਰੇ ਹੀ ਪੂਰਾ ਕਰ ਦੇ। ਜੇ ਕਾਸ਼ ਕਿਤੇ ਮੈਂ ਮੁੱਖ ਮੰਤਰੀ ਹੁੰਦਾ, ਮੈਂ ਕਹਿਣਾ ਜੀ ਆ ਜਿੰਨੇ ਟੂਲ ਟੈਕਸ ਆ ਸਾਰੇ ਪੈਸੇ ਚੱਕ ਕੇ ਵੰਡ ਦਿਓ, ਗਰੀਬਾਂ 'ਚ ਵੰਡ ਦਿਓ, ਹਿਸਾਬ ਮੈਂ ਆਪੇ ਦਊਂਗਾ ਜੀ, ਮੈਂ ਕੀ ਕਰਨਾ। ਕਿਉਂਕਿ ਸਾਡੇ ਦੇਖੋ, ਕਰੋਨਾ ਨੇ ਸਾਨੂੰ ਮਾਰ ਲਿਆ, ਨੋਟਬੰਦੀ ਨੇ ਸਾਨੂੰ ਮਾਰ ਲਿਆ, ਜੀਐਸਟੀ ਨੇ ਸਾਨੂੰ ਮਾਰ ਲਿਆ। ਸਾਡੇ ਪੰਜਾਬ ਵਿੱਚ ਇੰਨੀਆਂ ਮੁਸੀਬਤਾਂ, ਇੰਨੀਆਂ ਕਠਿਨਾਈਆਂ ਆਈਆਂ, ਜੇ ਬਾਹਰਲੇ ਦੇਸ਼ ਵਾਲੇ ਐਨਆਰਆਈ ਵੀਰ ਨਾ ਹੁੰਦੇ ਤੇ ਅੱਜ ਸਾਡਾ ਪੰਜਾਬ ਖਤਮ ਹੋਇਆ ਹੋਣਾ ਸੀਗਾ, ਬਿਲਕੁਲ ਟੋਟਲੀ ਖਤਮ ਹੋ ਜਾਣਾ ਸੀਗਾ। ਕਿਉਂਕਿ ਇੱਕ ਬੀਜੇਪੀ ਸਰਕਾਰ ਐਸੀ ਚੀਜ਼ ਆ, ਕਦੀ ਉਹ ਕਹਿੰਦੀ ਆ ਵੀ ਡਰਾਈਵਰਾਂ ਵਾਸਤੇ ਆਹ ਕਾਨੂੰਨ ਲਾਗੂ ਕਰ ਦਿਓ, ਕਦੀ ਉਹ ਕਹਿੰਦੀ ਆ ਵੀ ਸਰਕਾਰੀ ਬੰਦੇ ਦੀ ਪੈਨਸ਼ਨ ਬੰਦ ਕਰ ਦਿਓ, ਕਦੀ ਉਹ ਮੈਨੂੰ ਮੇਰੇ ਵਰਗੇ ਬੰਦੇ ਨੋਟਿਸ ਭੇਜਦੀ ਆ ਬਈ ਤੇਰੇ ਖਾਤੇ ਖਾਲੀ ਖਾਤੇ, ਜਿਨ੍ਹਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ, 12-13 ਖਾਤੇ ਜਿਨ੍ਹਾਂ ਦਾ ਕੋਈ ਪੈਸਾ ਨਹੀਂ, ਕਦੀ ਜਮ੍ਹਾਂ ਰੁਪਈਆ ਵੀ ਨਹੀਂ ਹੈਗਾ, ਉਹਨਾਂ ਦੇ ਨੋਟਿਸ ਭੇਜ ਦਿੰਦੀ ਆ। ਕਦੀ ਮੇਰੇ ਮੁੰਡੇ ਸਕੂਲ ਚੋਂ ਬਾਹਰ ਕੱਢਿਆ ਜਾਂਦਾ ਵਾ, ਵਰਦੀ ਨਹੀਂ ਚੰਗੀ ਜੀ, ਜੇ ਨਹੀਂ ਚੰਗਾ। ਇਹ ਸਭ ਲੀਡਰਾਂ ਦੀ ਚਾਲਾਂ ਵਾ। ਅੱਜ ਤੋਂ 10 ਸਾਲ ਪਹਿਲੇ ਮੇਰਾ ਨੀਲਾ ਕਾਰਡ ਬੰਦ ਹੋਇਆ, ਅੱਜ ਤੱਕ ਨਹੀਂ ਚਾਲੂ ਹੋਣ ਦਿੱਤਾ। ਇੱਕ ਲੀਡਰ ਨੇ, ਇੱਕ ਮਿਨਿਸਟਰ ਨੇ ਬੰਦ ਕਰਾਇਆ। ਉਸ ਮਿਨਿਸਟਰ ਦਾ ਮੈਂ ਨਾਮ ਲਊਂਗਾ ਤੇ ਉਹ ਫਿਰ ਮੀਡੀਆ ਸਾਹਮਣੇ ਜ਼ਿਆਦਾ ਮਸ਼ਹੂਰ ਹੋ ਜਾਣਾ, ਮੈਂ ਨਾਮ ਨਹੀਂ ਲਊਂਗਾ, ਕਿਉਂਕਿ ਇਹ ਲੋਕ ਨਹੀਂ ਚਾਹੁੰਦੇ ਕਿ ਦੇਖੋ ਜਿਹੜੀ ਆਹ ਸਰਕਾਰ ਹੈ ਨਾ, ਇਹ ਗੋਰਿਆਂ ਤੋਂ ਵੀ ਜ਼ਿਆਦਾ ਜ਼ੁਲਮ ਸਰਕਾਰ ਹੈ। ਔਰ ਜਿਹੜਾ ਅੱਤਿਆਚਾਰ ਗਰੀਬਾਂ ਨਾਲ, ਅੱਜ ਡਰਾਈਵਰਾਂ ਨਾਲ, ਕਿਸਾਨਾਂ ਨਾਲ ਹੋਣ ਡਿਆ ਨਾ, ਇਹ ਜਲਿਆਂ ਵਾਲੇ ਬਾਗ ਤੋਂ ਵੀ ਵੱਧ ਕੇ ਧੱਕਾਸ਼ਾਹੀ ਹੋਈ ਆ ਕਿਸਾਨਾਂ ਨਾਲ, ਜਵਾਨਾਂ ਨਾਲ ਔਰ ਮਿਹਨਤੀ ਮਜ਼ਦੂਰਾਂ ਨਾਲ। ਅਸੀਂ ਉਹਨਾਂ ਦੇ ਹੱਕ 'ਚ ਖੜ੍ਹੇ ਹਾਂ ਤੇ ਖੜ੍ਹੇ ਰਵਾਂਗੇ, ਡਟ ਕੇ ਮੁਕਾਬਲਾ ਕਰਦੇ ਹਾਂ। ਚਾਹੇ ਸਾਨੂੰ ਲੋਕਾਂ ਕੋਲ ਇੱਕ ਇੱਕ ਰੁਪਈਆ ਮੰਗਣਾ ਪਵੇ, ਮੰਗ ਲਾਂਗੇ, ਪਰ ਇਸ ਪਾਰਟੀ ਵਾਲੇ ਬੰਦਿਆਂ ਨੂੰ ਆਪਾਂ ਕਹਿਣਾ ਚਾਹੁੰਦੇ ਵੀ ਸਾਰਿਆਂ ਦੀ ਕਦਰ ਕਰੋ ਜੇ ਤੁਸੀਂ ਪਾਰਟੀ ਚਲਾਉਣੀ ਹੈ ਤੇ।
ਅੱਛਾ, ਉਮੀਦਵਾਰ ਜਿਹੜੇ ਬਾਕੀ ਖੜ੍ਹੇ ਨੇ, ਇੱਕ ਇੱਕ ਦਾ ਨਾਮ ਲਵਾਂਗੀ, ਉਹਨਾਂ ਬਾਰੇ ਕੀ ਵਿਚਾਰ ਨੇ? ਸਭ ਤੋਂ ਪਹਿਲਾਂ ਚਰਨਜੀਤ ਸਿੰਘ Channi.
ਉਹ ਮੇਰੀ ਟੱਕਰ ਦਾ ਨਹੀਂ ਹੈਗਾ ਬੰਦਾ, ਉਹ ਜੀਰੋ ਹੈ ਜੀ ਮੇਰੇ ਸਾਹਮਣੇ।
ਪਵਨ ਕੁਮਾਰ ਟੀਨੂ।
ਉਹ ਵੇਖੋ, ਇਹਨਾਂ ਦੀ ਆਪਣੀ ਲੜਾਈ, ਸਾਡੀ ਆਪਣੀ ਲੜਾਈ ਹੈ ਜੀ। ਆਪਾਂ ਆਪਣਾ ਕੋਸ਼ਿਸ਼ ਕਰ ਰਹੇ, ਅਸੀਂ ਕਹਿੰਦੇ ਜ਼ਿਆਦਾ ਨੂੰ ਵੋਟ ਪਾਓ, ਪਾਰਟੀ ਨੂੰ ਵੋਟ ਪਾਓ ਹੀ ਨਾ ਕਿਸੇ ਨੂੰ। ਹੁਣ ਦੇਖੋ, ਮੈਂ ਵਾਰਾਣਸੀ ਫਾਰਮ ਭਰਨ ਗਿਆ ਸੀਗਾ। ਆਪਾਂ ਚੋਣ ਕਮਿਸ਼ਨਰ ਸਾਹਿਬ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੇ ਸਾਨੂੰ 7 ਦਿਨ ਦਿੱਤੇ ਜਾਂਦੇ ਆ ਫਾਈਲ ਭਰਨ ਵਾਸਤੇ, ਉਹ 7 ਦਿਨ ਸਾਡੇ ਵਾਸਤੇ ਹੀ ਰਹਿਣ, ਨਾ ਕੋਈ ਛੁੱਟੀ ਹੋਵੇ, ਨਾ ਕੋਈ ਦਿਨ ਤਿਉਹਾਰ ਹੋਵੇ, ਨਾ ਕੋਈ ਕੁਛ ਹੋਵੇ। ਜਦ ਵੀ ਹੁੰਦਾ ਵਾ, ਆ ਹੁਣ ਦੇਖ ਲਓ, ਮੈਂ ਵਾਰਾਣਸੀ ਫਾਈਲ ਭਰਨ ਗਿਆ ਸੀਗਾ ਸਾਡੇ ਪੀਐਮ ਮੋਦੀ ਸਾਹਿਬ ਦੇ ਸਾਹਮਣੇ। ਉਹਨਾਂ ਨੇ ਕੀ ਕੀਤਾ ਜੀ? ਸ਼ਨੀਵਾਰ ਛੁੱਟੀ, ਐਤਵਾਰ ਛੁੱਟੀ, ਸੋਮਵਾਰ ਮੋਦੀ ਸਾਹਿਬ ਨੇ ਇੱਥੇ 11 ਤੋਂ ਲੈ ਕੇ 8 ਵਜੇ ਤੱਕ ਰਾਤ ਦੀ ਰੈਲੀ ਕਰ ਦਿੱਤੀ। ਮੰਗਲਵਾਰ ਫਾਰਮ ਭਰਨ ਆ ਗਏ। 2 ਦਿਨ ਤੇ ਸਾਨੂੰ ਜਾਣ ਨਹੀਂ ਦਿੱਤਾ, 3 ਦਿਨ ਸਿਰਫ ਸਾਨੂੰ ਮਿਲੇ ਆ ਉਹਦੇ ਵਿੱਚ। 3 ਦਿਨਾਂ ਦੇ ਵਿੱਚ ਅਸੀਂ ਕੀ ਕਰ ਲੈਣਾ ਸੀਗਾ? ਅਸੀਂ ਚੋਣ ਕਮਿਸ਼ਨਰ ਸਾਹਿਬ ਦੇ ਅੱਗੇ ਬੇਨਤੀ ਕਰਨਾ ਚਾਹੁੰਦੇ ਹਾਂ, ਉਹਨਾਂ ਦੀ ਹਦਾਇਤਾਂ ਨੂੰ ਕਰ ਲੈ ਕੇ ਵੀ ਚੋਣ ਕਮਿਸ਼ਨਰ ਸਾਹਿਬ ਵੀ ਸਾਡੀ ਇੱਕ ਰਿਕੁਐਸਟ ਸੁਣੀ ਜਾਵੇ, ਜੇ 7 ਦਿਨ ਸਾਨੂੰ ਦਿੱਤੇ ਸੀਗੇ, 7 ਤੋਂ ਲੈ ਕੇ 14 ਦਿਨ ਤੱਕ ਕੋਈ ਛੁੱਟੀ ਨਹੀਂ ਹੋਣੀ ਚਾਹੀਦੀ, ਬਲਕਿ ਇਹਦਾ ਟਾਈਮ ਵਧਾਉਣਾ ਚਾਹੀਦਾ ਸੀਗਾ। ਕੋਈ ਵਿਚਾਰਾ ਖੜਾ ਹੁੰਦਾ ਹੁੰਦਾ 50 ਬੰਦੇ ਖੜੇ ਹੁੰਦੇ ਆ, ਉਹਨਾਂ ਦਾ ਕੋਈ ਫਾਰਮ ਕੰਪਲੀਟ ਹੁੰਦਾ, ਕੋਈ ਕੁਛ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ, ਗੱਡੀਓਂ ਰਹਿ ਜਾਂਦੇ ਆ। ਤੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ, 7 ਦਿਨ ਪੂਰੇ ਦਿੱਤੇ ਜਾਣ, ਕੋਈ ਛੁੱਟੀ ਨਹੀਂ ਹੋਏਗੀ, ਕੋਈ ਕੁਛ ਨਹੀਂ ਹੋਏਗਾ। ਇਹ ਕਿੱਦਾਂ ਕਿ ਆਪਾਂ ਕਾਮਯਾਬੀ ਕਰ ਸਕੀਏ। ਔਰ ਇੱਕ ਕੰਮ ਹੋਰ ਕਿ ਜਿਹੜਾ ਡੋਰ ਟੂ ਡੋਰ ਪ੍ਰਚਾਰ ਹੈ, ਵੱਡੀਆਂ ਪਾਰਟੀਆਂ ਦੇ ਪੋਸਟਰ ਪਹਿਲੇ ਲੱਗੇ ਮਹੀਨਾ ਪਹਿਲੇ, ਉਹਨਾਂ ਨੇ ਤਾਂ ਆਪਣੀ ਵੋਟਾਂ ਪਹਿਲੇ ਪੱਕੀਆਂ ਕਰ ਲਈਆਂ। ਜਿਹੜੇ ਬੰਦੇ ਆਜ਼ਾਦ ਲੜੇ ਆ, ਜਿਹੜੇ ਬੰਦੇ ਆਜ਼ਾਦ ਲੜੇ, ਉਹਨਾਂ ਦੇ ਉਹ ਵਿਚਾਰੇ ਕੀ ਕਰਨ, ਉਹ ਕਿੱਥੇ ਜਾਣ? ਮੈਂ ਤਾਂ ਚੋਣ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਉਹਨਾਂ ਨੂੰ ਵੀ ਉਹਨਾਂ ਦੇ ਹੱਕ ਦਿੱਤੇ। ਗੁਰਪ੍ਰੀਤ ਭਾਜੀ।
ਅੱਛਾ, ਸੁਸ਼ੀਲ ਰਿੰਕੂ ਹੋਣਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਸਾਡੇ ਆਜੋ ਭਾਜੀ, ਇੱਧਰ ਆਜੋ, ਇਹ ਇੱਧਰ ਆਜੋ, ਨਹੀਂ ਤੇ
ਨਾਲ ਦੀ ਨਾਲ ਜਵਾਬ ਵੀ ਦਿੰਦੇ ਜਾਓ। ਸੁਸ਼ੀਲ ਕੁਮਾਰ ਰਿੰਕੂ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੇ ਦਲ ਬਦਲੂ ਆ, ਮੈਂ ਉਹਨਾਂ ਦੀ ਗੱਲ ਨਹੀਂ ਕਰੂੰਗਾ। ਤੇ ਠੀਕ ਹੈ ਨਾ, ਜਿਹੜੇ ਆਪਣੀ ਪਾਰਟੀ ਦੇ ਨਹੀਂ ਬਣੇ ਤੇ ਉਹ ਜਨਤਾ ਦੇ ਕੀ ਬਣਨਗੇ? ਉਹ ਮੰਨ ਲਓ ਸੁਪਨੇ ਦਿਖਾਉਂਦੇ ਪਏ ਸਾਨੂੰ। ਆ 3 ਮਹੀਨੇ ਬਣ ਕੇ ਉਹਨਾਂ ਨੇ ਕੀ ਕੀਤਾ? ਜੇ 3 ਮਹੀਨੇ ਸੀਐਮ ਬਣ ਕੇ Channi ਨੇ ਕਿਹਨੂੰ ਨਹੀਂ ਲੁੱਟਿਆ, ਕਿਹਨੂੰ ਨਹੀਂ ਲੁੱਟਿਆ? ਕਹਿੰਦੇ ਸਿਆਣੇ ਕਹਿੰਦੇ ਨੇ, ਸਾਰਾ ਧਨ ਦਿਖੇ ਖੋਇਆ, ਅੱਧਾ ਦਈਏ ਲੁਟਾ। ਨਾ ਇਹਨਾਂ ਨੇ ਗਰੀਬਾਂ 'ਚ ਲੁਟਾਇਆ, ਫੜ ਲਿਆ ਸਰਕਾਰ ਨੇ, ਉਹਦਾ ਹੁਣ ਜਵਾਬਦਾਰੀ ਇਹਨਾਂ ਕੋਲ ਤਿਆਰ ਆ। ਜੇ ਗੱਲ ਕਰੀ ਗਰੀਬਾਂ ਵਾਸਤੇ ਕੋਈ ਲੜ ਨਹੀਂ ਰਿਹਾ, ਸਾਡਾ ਕੋਈ ਬੰਦਾ ਨਹੀਂ ਲੜ ਰਿਹਾ, ਸਿਰਫ ਸਾਨੂੰ ਲੈ ਕੇ। ਅਸੀਂ ਕਹਿੰਦੇ ਵੀ ਤੁਹਾਡੇ ਅੱਗੇ ਸਿਰਫ ਇੱਕੋ ਹੀ ਆਪਸ਼ਨ ਹੈ, ਉਹ ਹੈ ਪੈਟਰੋਲ ਪੰਪ ਦਾ ਨਿਸ਼ਾਨ, Neetu Shatran Wala, ਤੂੰ ਤੁਹਾਡੇ ਸਾਹਮਣੇ ਖੜਾ ਵਾ, ਹੋਰ ਇਹਨਾਂ ਤੋਂ ਵੱਧ ਕੇ ਕੋਈ ਨਹੀਂ ਹੈਗਾ। ਔਰ ਇਹ
ਪਰ ਅੱਜ ਸ਼ਕਤੀਮਾਨ ਦੀ ਡਰੈਸ ਕਿਉਂ ਪਾਈ ਹੈ?
ਅੱਜ ਸ਼ਕਤੀਮਾਨ ਦੀ ਪੂਰੀ ਡਰੈਸ ਪਾ ਕੇ ਆਵਾਂਗੇ ਜੀ ਆਪਾਂ। ਖੜੇ ਹੋ ਜਾਓ। ਪੂਰੀ ਡਰੈਸ ਅਜੇ ਬਾਅਦ ਚ ਪਾਵਾਂਗੇ ਕਿਉਂਕਿ ਸਾਡਾ ਮੋਟਰਸਾਈਕਲ ਤਿਆਰ ਹੋ ਰਿਹਾ। ਤੇ ਸਾਡੇ ਗੁਰਪ੍ਰੀਤ ਭਾਜੀ ਸਾਡੇ ਜਿਹੜੇ ਅੰਮ੍ਰਿਤਸਰ ਤੋਂ, ਇਹਨਾਂ ਨੇ ਵੀ ਚੋਣ ਨਿਸ਼ਾਨ ਭਰਿਆ ਵਾ ਤੇ ਇਹਨਾਂ ਨੇ ਥੋੜੀ ਗੱਲਬਾਤ ਕੀਤੀ ਹੈ। ਵਕੀਲ ਸਾਹਿਬ।
ਸਹਿਯੋਗ ਕਰ ਰਹੇ ਹੋ ਤੁਸੀਂ?
ਮੇਰਾ ਨੀਟੂ ਨੂੰ ਪੂਰਾ ਸਹਿਯੋਗ ਆ। ਬਾਕੀ ਮੇਰੇ ਵੱਲੋਂ ਵੋਟਰਾਂ ਨੂੰ ਇਹ ਅਪੀਲ ਆ ਕਿ ਸਾਰੇ ਜਣੇ ਵੋਟਾਂ ਜ਼ਰੂਰ ਪਾਉਣ, ਕਿਉਂਕਿ ਜਿਹੜੀ ਹੁਣ ਵੋਟਾਂ ਦੀ ਜਿਹੜੀ ਆਪਣੀ ਉੱਥੇ ਪਰਸੈਂਟੇਜ ਆ, ਬਹੁਤ ਘੱਟ ਰਹੀ ਆ। ਮੇਰੀ ਸਾਰੇ ਦੇਸ਼ ਦੇ ਨਾਗਰਿਕਾਂ ਨੂੰ ਇਹੀ ਅਪੀਲ ਆ, ਕਿਉਂਕਿ ਜਿਹੜਾ ਆਪਣਾ ਦਲਿਤ ਭਾਈਚਾਰਾ ਹੋ ਗਿਆ, ਹੋਰ ਪਛੜੇ ਹੋਏ ਸਮਾਜ ਹੋ ਗਏ, ਉਹਨਾਂ ਦੇ ਹੱਕਾਂ ਦੀ ਕੋਈ ਵੀ ਗੱਲ ਨਹੀਂ ਕਰਦਾ। ਜਿਹੜੀਆਂ ਐਮਪੀ ਦੀਆਂ ਵੋਟਾਂ ਹੁੰਦੀਆਂ, ਇਹ ਪ੍ਰਧਾਨ ਮੰਤਰੀ ਚੁਣਨ ਵਾਸਤੇ ਹੁੰਦੀ ਆ ਕਿ ਸਹੀ ਸਰਕਾਰ ਨੂੰ ਲੋਕ ਅੱਗੇ ਲੈ ਕੇ ਆਉਣ। ਜਦੋਂ ਹੁਣ ਸਰਕਾਰ ਨੂੰ ਅੱਗੇ ਆਉਣ ਦਾ ਮੌਕਾ ਮਿਲਦਾ, ਜੇ ਆਪਾਂ ਡਿਕਟੇਟਰਸ਼ਿਪ ਸਰਕਾਰ ਲੈਣ ਦੀ, ਫਿਰ ਆਪਾਂ ਨੂੰ ਦੁੱਖ ਦਊਗੀ, ਤੰਗ ਕਰੂਗੀ, ਪਰੇਸ਼ਾਨ ਕਰੂਗੀ। ਇਹਦੇ ਨਾਲੋਂ ਬੈਟਰ ਇਹੀ ਆ ਕਿ ਆਪਾਂ ਆਪਣੀ ਵੋਟ ਦੀ ਸਹੀ ਸੋਚ ਸਮਝ ਕੇ ਉਸ ਕੈਂਡੀਡੇਟ ਨੂੰ ਪਾਈਏ, ਤਾਂ ਕਿ ਜਿਹੜਾ ਸਹੀ ਬੰਦਾ ਅੱਗੇ ਆਵੇ ਔਰ ਅੱਗੇ ਆਣ ਕੇ ਸਾਡੀਆਂ ਮੁਸ਼ਕਲਾਂ ਨੂੰ, ਦਲਿਤ ਸਮਾਜ ਦੀਆਂ ਮੁਸ਼ਕਲਾਂ ਨੂੰ, ਹਰ ਇੱਕ ਕਿਸੇ ਜਿੰਨੇ ਵੀ ਸਮਾਜ ਹੈਗੇ ਸਾਰਿਆਂ ਦੀ ਮੁਸ਼ਕਲਾਂ ਸੁਣ ਕੇ ਅੱਗੇ ਜਾ ਕੇ ਜਿਹੜੀ ਸੰਸਦ ਹੈਗੀ ਉਹਦੇ ਵਿੱਚ ਮੁੱਦਾ ਉਠਾਉਣ, ਲੋਕਾਂ ਦੇ ਜ਼ਮੀਨੀ ਪੱਧਰ 'ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਜਿਹੜੀ ਜਿਹੜੀ ਵੀ ਸਮੱਸਿਆ ਜ਼ਿਆਦਾ ਵੱਡੇ ਪੱਧਰ ਦੀ ਆ, ਉਹਦਾ ਮੁੱਦਾ ਉੱਥੇ ਜਾ ਕੇ ਸੰਸਦ ਦੇ ਵਿੱਚ ਉਠਾਉਣ, ਤਾਂ ਜੋ ਲੋਕਾਂ ਦੇ ਲਈ ਉਹ ਕੰਮ ਕਰ ਸਕਣ, ਨਵੇਂ ਕਾਨੂੰਨ ਬਣ ਸਕਣ, ਲੋਕਾਂ ਦੀਆਂ ਜ਼ਿਆਦਾ ਤੋਂ ਜ਼ਿਆਦਾ ਸਹੂਲਤਾਂ ਮਿਲ ਸਕਣ ਲੋਕਾਂ ਨੂੰ। ਬਸ ਲੋਕਾਂ ਲਈ ਕੰਮ ਕੀਤਾ ਜਾਵੇ, ਕਿਉਂਕਿ ਜਿਹੜੀ ਲੋਕਤੰਤਰ ਦੀ ਬੁਨਿਆਦ ਆ ਉਹ ਸਿਰਫ ਇਹੀ ਆ ਕਿ ਲੋਕਾਂ ਦੀ ਸਰਕਾਰ ਲੋਕਾਂ ਲਈ ਕੰਮ ਕਰਦੀ ਆ। ਜਿਹੜੀ ਚੀਜ਼ ਲੋਕਾਂ ਨੂੰ ਨਹੀਂ ਪਤਾ ਹੈਗੀ, ਮੈਂ ਉਹੀ ਚੀਜ਼ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਚੀਜ਼ ਦਾ ਧਿਆਨ ਰੱਖੋ, ਸਰਕਾਰ ਹਮੇਸ਼ਾ ਲੋਕਾਂ ਲਈ ਆ, ਲੋਕਾਂ ਨੇ ਚੁਣਨੀ ਆ, ਲੋਕਾਂ ਲਈ ਕੰਮ ਕਰਦੀ ਆ। ਇਸ ਕਰਕੇ ਆਪਣੇ ਜਿਹੜੀ ਵੋਟ ਪਾਉਣੀ ਆ, ਸਹੀ ਹਦਾਇਤਾਂ। ਮੈਂ ਵੀ ਹੁਣ ਅੰਮ੍ਰਿਤਸਰ ਤੋਂ ਖੜਾ ਆ, ਮੈਂ ਅੰਮ੍ਰਿਤਸਰ ਤੋਂ ਐਡਵੋਕੇਟ ਗੁਰਪ੍ਰੀਤ ਸਿੰਘ ਰਤਨ ਦਾ ਨਾਮ ਮੇਰਾ, ਮੇਰਾ ਚੋਣ ਨਿਸ਼ਾਨ ਹਾਕੀ ਤੇ ਗੇਂਦ ਆ। ਮੈਂ ਵੋਟਰਾਂ ਨੂੰ ਇਹੀ ਅਪੀਲ ਕਰੂੰਗਾ, ਕਿਉਂਕਿ ਹੁਣ ਗਰਮੀ ਦਾ ਮੌਸਮ ਆ, 45% ਤੋਂ ਕਿਤੇ ਵੀ ਪੋਲ ਜ਼ਿਆਦਾ ਨਹੀਂ ਹੋ ਰਹੀ। ਸੋ ਆਪਣੇ ਘਰਾਂ ਚੋਂ ਬਾਹਰ ਆਓ, ਕਿਉਂਕਿ ਵੱਡੇ ਲੋਕਾਂ ਨੇ ਜਿਹੜੀਆਂ ਵੋਟਾਂ ਪਾ ਕੇ ਉਹਨਾਂ ਨੇ ਦੂਜੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਨੂੰ ਲੈਣਾ ਅੱਗੇ। ਜੇ ਆਪਣੇ ਤੁਸੀਂ ਹੱਕਾਂ ਦੀ ਗੱਲ ਅੱਗੇ ਰੱਖਣੀ ਆ, ਦਲਿਤ ਸਮਾਜ, ਪਛੜੇ ਸਮਾਜ, ਗਰੀਬ ਲੋਕ ਸਾਰੇ ਜਾਣੇ ਅੱਗੇ ਆਉਣ, ਮਜ਼ਦੂਰ ਲੋਕ ਅੱਗੇ ਆਉਣ, ਕਿਸਾਨ ਅੱਗੇ ਆਉਣ। ਕਿਸਾਨਾਂ ਨਾਲ ਕਿੰਨਾ ਧੱਕਾ ਹੋਇਆ, ਡਰਾਈਵਰਾਂ ਨਾਲ ਕਿੰਨਾ ਧੱਕਾ ਹੋਇਆ, ਗਰੀਬ ਸਮਾਜ ਨਾਲ ਕਿੰਨਾ ਧੱਕਾ ਹੋ ਰਿਹਾ। ਜਿਹੜੀ ਵੀ ਸਹੂਲਤ ਸ਼ੁਰੂ ਕੀਤੀ ਜਾਂਦੀ, ਉਹਨਾਂ ਨੂੰ ਪੂਰੇ ਤੌਰ ਤੇ ਦਿੱਤੀ ਨਹੀਂ ਜਾਂਦੀ ਹੈਗੀ।
ਅੱਛਾ ਨੀਟੂ ਜੀ, ਤੁਹਾਡੇ ਤੋਂ ਲਾਸਟ ਸਵਾਲ ਹੈ ਇੱਕ, ਜਾਨਣਾ ਚਾਹਾਂਗੀ ਹੁਣ ਤੁਹਾਡੀ ਸਿੰਗਿੰਗ, ਐਕਟਿੰਗ ਜੋ ਸਭ ਕਰਦੇ ਸੀ, ਉਹ ਸਾਰੀਆਂ ਚੀਜ਼ਾਂ ਕਿੱਧਰ ਗਈਆਂ?
ਦੇਖੋ ਜੀ, ਉਹ ਵੀ ਸਾਰੀਆਂ ਚੀਜ਼ਾਂ ਹੈਗੀਆਂ ਤੇ ਅੱਜ ਮੇਰੀ ਟੀਜ਼ਰ ਰਿਲੀਜ਼ ਹੋਣ ਜਾ ਰਿਹਾ ਨੀ ਮੈਂ ਸੱਸ ਕੁੱਟਣੀ ਪਾਰਟ 2। ਅੱਜ ਟੀਜ਼ਰ ਰਿਲੀਜ਼ ਹੋ ਰਿਹਾ ਤੇ 7 ਤਰੀਕ ਨੂੰ ਮੇਰੀ ਫਿਲਮ ਆ ਰਹੀ ਹੈ ਨੀ ਮੈਂ ਸੱਸ ਕੁੱਟਣੀ ਪਾਰਟ 2। ਉਹਦੇ ਵਿੱਚ ਆਲਰੇਡੀ ਮੰਤਰੀ ਹਾਂ ਮੈਂ ਤੇ ਮੰਤਰੀ ਬਣ ਕੇ ਚੰਗੇ ਕੰਮ ਕੀਤੇ ਮੈਂ। ਉਹ ਵੀ ਤੁਹਾਨੂੰ ਜਨਤਾ ਨੂੰ ਸਾਰਿਆਂ ਨੂੰ ਅਪੀਲ ਹੈ ਕਿ ਦੇਖਣ ਜਾ ਕੇ। ਔਰ ਇਹ ਮੇਰੀ ਵਾਈਫ ਦਾ ਨਿਸ਼ਾਨ ਹੈ ਜੀ, ਚੋਣ ਨਿਸ਼ਾਨ ਟੈਂਪੂ, ਸੌਰੀ ਆਟੋ ਰਿਕਸ਼ਾ ਤੇ 25 ਨੰਬਰ ਤੇ ਨਿਸ਼ਾਨ ਹੈ। ਇਹ ਵੀ ਅੰਮ੍ਰਿਤਸਰ ਤੋਂ ਖੜੇ ਆ ਭਾਜੀ, ਹਾਕੀ ਚੋਣ ਨਿਸ਼ਾਨ ਇਹਨਾਂ ਦਾ, ਵਕੀਲ ਸਾਹਿਬ ਦਾ, ਕਿਉਂਕਿ ਇਕੱਠੇ ਹੀ ਖੜੇ ਹੈ। ਔਰ ਜਿਹਨੂੰ ਚਾਹੇ ਵੋਟਾਂ ਇੱਧਰ ਪਾ ਦਿਓ, ਚਾਹੇ ਇੱਧਰ ਪਾ ਦਿਓ, ਕੋਈ ਫਰਕ ਨਹੀਂ। ਜੇ ਤੁਹਾਡੇ ਘਰ ਦੀਆਂ ਪੰਜ ਵੋਟਾਂ ਨਾ ਅੰਮ੍ਰਿਤਸਰ ਦੇ ਵਿੱਚ, ਤਿੰਨ ਇਹਨਾਂ ਨੂੰ ਪਾ ਦਿਓ, ਦੋ ਇਹਨਾਂ ਨੂੰ ਪਾ ਦਿਓ, ਸਾਨੂੰ ਕੋਈ ਫਰਕ ਨਹੀਂ। ਚਾਹੇ ਐਮਪੀ ਇਹ ਬਣ, ਚਾਹੇ ਇਹ ਬਣ, ਸੇਵਾ ਦੇਸ਼ ਦੀ ਕਰਨੀ ਆ ਆਪਾਂ। ਔਰ ਆਪਾਂ ਸਾਰੇ ਮੁੱਦਿਆਂ ਨੂੰ ਤੁਹਾਡੇ ਲੈ ਕੇ ਮੁੱਦੇ ਅੱਗੇ ਚੱਲਾਂਗੇ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਨਾਲ ਧੱਕਾ ਨਾ ਹੋਵੇ, ਜਿਵੇਂ ਡਰਾਈਵਰਾਂ ਨਾਲ ਉਹ ਕਾਨੂੰਨ ਪਾਸ ਹੋ ਗਿਆ, ਕਿਸਾਨਾਂ ਦਾ ਕਾਨੂੰਨ ਪਾਸ ਹੋ ਗਿਆ, ਜੇ ਅਸਲੀ ਕੋਈ ਸਾਈਕਲ ਚਲਾਉਂਦਾ, ਮੋਟਰਸਾਈਕਲ ਚਲਾਉਂਦਾ, ਵਾਹੀਕਲ ਚਲਾਉਂਦਾ ਜਾਂ ਆਟੋ ਰਿਕਸ਼ਾ ਚਲਾਉਂਦਾ ਜਾਂ ਕੋਈ ਗੱਡੀ ਚਲਾਉਂਦਾ ਜਾਂ ਕੋਈ ਬੱਸ ਚਲਾਉਂਦਾ ਜਾਂ ਟਰੱਕ ਚਲਾਉਂਦਾ, ਉਹ ਕਦੇ ਵੀ ਬੀਜੇਪੀ ਸਰਕਾਰ ਨੂੰ ਵੋਟ ਨਹੀਂ ਪਾਏਗਾ।
ਅੱਛਾ, ਇਹ ਦੱਸੋ ਵੀ ਚੋਣ ਪ੍ਰਚਾਰ ਦੇ ਦੌਰਾਨ ਬਾਕੀ ਸਾਰੇ ਉਮੀਦਵਾਰਾਂ ਨੇ ਆਪਣੇ ਆਪਣੇ ਗਾਣੇ ਬਣਾਏ ਨੇ, ਜਿਵੇਂ Channi ਸਾਹਿਬ ਦਾ ਗਾਣਾ ਬੜਾ ਮਸ਼ਹੂਰ ਹੈ, ਘਰ ਘਰ ਦੇ ਵਿੱਚ ਚੱਲੀ ਗੱਲ, Channi ਕਰਦਾ ਮਸਲੇ ਹੱਲ, ਤੇ ਨੀਟੂ ਸਾਹਿਬ ਕੋਈ ਗਾਣਾ ਆਪਣੇ ਲਈ ਬਣਾਇਆ ਨਹੀਂ ਤੁਸੀਂ ਫਿਰ?
ਦੇਖੋ, ਇਹ ਤੇ ਗਾਣਾ ਬੜੇ ਚਿਰ ਦਾ ਬਣਿਆ। ਉਹਨਾਂ ਨੇ ਮਸਲੇ ਹੱਲ ਵੀ ਕੀਤੇ ਆ, ਲੋਕਾਂ ਦੇ ਨਹੀਂ ਕੀਤੇ, ਆਪਣੇ ਇੱਕ ਘਰ ਦੇ ਕੀਤੇ ਮਸਲੇ ਹੱਲ, ਜਿਹੜੇ ਕਿ ਉਹ ਪਿਛਲੀ ਵਾਰ ਮੁੱਖ ਮੰਤਰੀ ਬਣੇ ਸੀਗੇ, ਮੁੱਖ ਮੰਤਰੀ ਬਣ ਕੇ ਬਾਅਦ ਚ ਫੜੇ ਵੀ ਗਏ ਆ। ਹੁਣ ਫੜੇ ਵੀ ਗਏ ਆ, ਜਵਾਬਦਾਰੀ ਹੈ ਨਹੀਂ ਗੀ ਤੇ ਪੈਸਾ ਇੰਨਾ ਕਿੱਥੋਂ ਆਇਆ, ਸਰਕਾਰ ਪੁੱਛਦੀ ਹੈ ਜੀ। ਹੁਣ ਕਹਿੰਦੇ ਆ ਵੀ ਹਰ ਕੋਈ ਬੰਦਾ ਪਾਰਟੀ ਵਾਲਾ ਉੱਠਦਾ, ਬੀਜੇਪੀ ਵਾਲਾ, ਕਹਿੰਦੇ ਜੀ ਹੁਣ ਭਗਵੰਤ ਮਾਨ ਦੀ ਵਾਰੀ ਆ, ਭਗਵੰਤ ਮਾਨ ਨੂੰ ਕਹੋ ਵੀ ਤੂੰ ਅੰਦਰ ਜਾਣ ਦੀ ਤਿਆਰੀ ਕਰ। ਹੁਣ ਬੀਜੇਪੀ ਜਿੰਨੇ ਬੰਦੇ ਸਾਰੇ ਹੀ ਗੱਲ ਕਹਿ ਰਹੇ ਆ। ਮੈਂ ਕਹਿੰਦਾ ਵੀ ਮੋਦੀ ਸਰਕਾਰ ਸਾਹਿਬ ਨੂੰ ਬਸ ਆਹੀ ਕੰਮ ਰਹਿ ਗਿਆ, ਈਡੀ ਪਵਾਉਣੀ, ਅੰਦਰ ਕਰਾਉਣਾ ਜਾਂ ਮਰਵਾਉਣਾ। ਹੋਰ ਕੋਈ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੰਮ ਨਹੀਂ ਹੈਗਾ? ਇੰਨੀ ਮਹਿੰਗਾਈ ਆ, ਇੰਨਾ ਲੋਕ ਮਰਨ ਡੇ, ਕੰਮ ਕਾਰ ਹੈ ਨਹੀਂ। ਸਾਡੇ ਦੇਸ਼ ਦੇ ਚੰਗੇ ਚੰਗੇ ਵਧੀਆ ਬੱਚੇ ਬਾਹਰ ਜਾਂਦੇ, ਸਾਡੇ ਵਰਗੇ ਉੱਲੂ ਬੰਦੇ, ਸਾਡੇ ਵਰਗੇ ਉੱਲੂ ਬੰਦੇ ਵੋਟਾਂ, ਮੈਂ ਆਪਣੇ ਆਪ ਨੂੰ ਕਹਿ ਰਿਹਾ, ਮੈਂ ਉੱਲੂ ਬੰਦਾ ਇੱਥੇ ਲੋਕਾਂ ਵਾਸਤੇ ਲੜ ਰਿਹਾ। ਕੀ ਗੱਲ, ਮੈਂ ਸ਼ਦਾਈ ਹਾਂ? ਮੈਂ ਪਾਗਲ ਹਾਂ?
ਇਹ ਤੇ ਮੰਤਰੀਆਂ ਨੇ ਕੋਈ ਹੱਲ ਨਹੀਂ ਕਰਨਾ। ਇਹ ਤੁਸੀਂ ਮੈਨੂੰ ਬਣਾਓ ਤੇ ਮੈਂ ਤੁਹਾਡਾ ਦੂਜੇ ਦਿਨ ਮੁੱਲ ਨਾ ਮੋੜਾਂ ਤੇ ਜੁੱਤੀਆਂ ਲਾਹ ਲਾ ਕੇ ਮੇਰੇ ਸਿਰ 'ਚ ਮਾਰਿਓ। ਇਹ ਮੇਰੀ ਵਾਈਫ ਦਾ ਨਿਸ਼ਾਨ ਹੈ ਜੀ, ਇਹ ਮੇਰਾ ਪੈਟਰੋਲ ਪੰਪ ਹੈ ਜੀ।
ਠੀਕ ਹੈ ਜੀ ਨੀਟੂ ਸਾਹਿਬ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਨੀਟੂ ਸ਼ਟਰਾਂ ਵਾਲੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਦੇ ਵੱਲੋਂ ਚੋਣਾਂ ਦੀ ਪੂਰੀ ਪੂਰੀ ਤਿਆਰੀ ਜਿਹੜੀ ਹੈ ਕੀਤੀ ਜਾ ਰਹੀ ਹੈ। ਹੁਣ ਦੇਖਣਾ ਇਹ ਹੋਏਗਾ ਕਿ ਪਹਿਲਾਂ ਕਿਤੇ ਪੰਜ ਵੋਟਾਂ ਪਈਆਂ ਸਨ, ਉਸ ਤੋਂ ਬਾਅਦ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਨਾਂ ਨੂੰ ਵੋਟਾਂ ਪਈਆਂ। ਇਸ ਵਾਰ ਕਿੰਨੀਆਂ ਕੁ ਵੋਟਾਂ ਨੀਟੂ ਸ਼ਟਰਾਂ ਵਾਲੇ ਜਲੰਧਰ ਤੋਂ ਲੈਂਦੇ ਨੇ, ਸਮਾਂ ਦੱਸੇਗਾ। ਫਿਲਹਾਲ ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, the 7 News India, Jalandhar.